ਪਿਆਰੇ ਦਰਸ਼ਕੋ, Doordarshan DD Punjabi ਦੀ ਇਸ ਪੇਸ਼ਕਸ਼ Galsohnepunjabdi ਪ੍ਰੋਗਰਾਮ ਦੇ ਵਿੱਚ ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ ਮੇਰੇ ਜੈਸਮੀਨ ਰਿਆਤ ਵੱਲੋਂ ਤੇ ਸਾਰੀ DD Punjabi ਦੀ ਟੀਮ ਵੱਲੋਂ। ਅੱਜ ਸਾਡੇ ਦਰਸ਼ਕ ਸੋਚ ਰਹੇ ਹੋਣੇ ਆ ਕਿ ਇਹ ਕਿਹੜੀ ਜਗ੍ਹਾ ਹੈ, ਕੀ DD Punjabi ਦੀ ਟੀਮ ਵਿਦੇਸ਼ ਪੁੱਜੀ ਹੈ? ਇਸ ਤਰ੍ਹਾਂ ਦੇ ਕਈ ਸਵਾਲ ਇੱਥੇ ਦਾ ਆਰਕੀਟੈਕਚਰ ਦੇਖਣ ਤੇ ਦਿਮਾਗ ਦੇ ਵਿੱਚ ਆਉਂਦੇ ਨੇ। ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਉੱਤਰ ਭਾਰਤ ਦੇ Kharar, ਪੰਜਾਬ ਦੇ Kharar ਦੇ ਵਿੱਚ ਸਥਿਤ ਹੈ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਫਿਲਮ ਨਗਰ, ਜੋ ਕਿ ਮਾਣ ਕਰਦਾ ਹੈ ਇੱਥੇ ਸਥਿਤ ਹੋਣ ਦਾ। ਜਿੰਨੀਆਂ ਫਿਲਮਾਂ ਬਣਦੀਆਂ ਨੇ, ਉਹਨਾਂ ਦੇ ਵਿੱਚ ਕਈ ਫਿਲਮਾਂ ਦੇ ਵਿੱਚ ਸੈੱਟ ਲਗਾਏ ਜਾਂਦੇ ਨੇ ਜੋ ਕਿ ਵਿਦੇਸ਼ ਦੀ ਝਲਕ ਦਿੰਦੇ ਨੇ। ਜੇ ਉਹ ਜਗ੍ਹਾ ਕੋਈ ਹੈ ਤਾਂ ਉਹ ਇਹੀ ਫਿਲਮ ਨਗਰ ਹੈ। ਆਓ ਦਰਸ਼ਕੋ, ਦੇਖਦੇ ਹਾਂ ਕਿ ਇੱਥੇ ਕੀ ਕੁਛ ਹੈ ਵੇਖਣ ਨੂੰ ਖਾਸ।
Film City ਇੱਕ ਅਜਿਹੇ ਹੱਬ ਨੂੰ ਵਿਕਸਿਤ ਕਰਨ ਦੀ ਇੱਛਾ ਤੋਂ ਉੱਭਰਿਆ ਜਿੱਥੇ ਰਚਨਾਤਮਕਤਾ ਵੱਧ ਫੁੱਲ ਸਕੇ। H L V film city ਅਜਿਹੀ ਜਗ੍ਹਾ ਦੀ ਕਲਪਨਾ ਹੈ ਜਿੱਥੇ ਕਹਾਣੀਕਾਰ, ਫਿਲਮ ਨਿਰਮਾਤਾ ਅਤੇ ਕਲਾਕਾਰ ਨਵੀਨਤਾ ਲਿਆਉਣ ਅਤੇ ਆਪਣੇ ਦ੍ਰਿਸ਼ਟੀਕੋਣਾਂ ਨੂੰ ਜੀਵਨ ਵਿੱਚ ਲਿਆਉਣ ਲਈ ਇਕਜੁੱਟ ਹੋ ਸਕਣ। ਹਰਿਆਵਲ ਨਾਲ ਭਰਿਆ ਹੋਇਆ ਰਸਤਾ ਆਉਣ ਵਾਲੇ ਸੈਟਸ ਤੱਕ ਪਹੁੰਚਣ ਦੀ ਉਤਸੁਕਤਾ ਨੂੰ ਹੋਰ ਵੀ ਜ਼ਿਆਦਾ ਵਧਾ ਦਿੰਦਾ ਹੈ। ਪੰਛੀਆਂ ਦੀਆਂ ਚਹਿਕਦੀਆਂ ਹੋਈਆਂ ਆਵਾਜ਼ਾਂ ਇਸ ਹਰੇ ਭਰੇ ਰਸਤੇ ਨੂੰ ਹੋਰ ਵੀ ਜ਼ਿਆਦਾ ਖੂਬਸੂਰਤ ਬਣਾਉਂਦੀਆਂ ਹਨ। ਜਗ੍ਹਾ ਜਗ੍ਹਾ ਤੇ ਕਈ ਥ੍ਰੀ ਡੀ ਮਾਡਲ ਦਿਖਾਈ ਦਿੰਦੇ ਹਨ।
ਦਰਸ਼ਕਾਂ ਦੀਆਂ ਉਮੀਦਾਂ ਤੇ ਖਰੇ ਉਤਰਨ ਵਾਸਤੇ ਜਦੋਂ ਕਲਾਕਾਰ ਪਰਦੇ ਤੇ ਉਤਰਦਾ ਹੈ ਤਾਂ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਸ ਦਾ ਉਹ ਧਿਆਨ ਰੱਖਦਾ ਹੈ, ਜਿਵੇਂ ਕਿ ਸ਼ਬਦਾਂ ਦਾ ਸਹੀ ਗਣਨ ਮੰਨਣ ਜਾਂ ਫਿਰ ਚਿਹਰੇ ਦੇ ਹਾਵ ਭਾਵ, ਜ਼ੁਬਾਨ ਦਾ ਰਸ ਆਦਿ। ਇਸ ਦੇ ਨਾਲ ਨਾਲ ਬਹੁਤ ਮਹੱਤਵਪੂਰਨ ਹੁੰਦਾ ਹੈ ਇੱਕ ਸਥਾਨ ਦਾ ਚੁਣਾਵ ਕਰਨਾ। ਜਿੱਥੇ ਅਸੀਂ ਹੁਣ ਮੌਜੂਦ ਹਾਂ, ਇੱਥੇ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਫਿਲਮਾਂ ਸ਼ੂਟ ਹੋਈਆਂ, ਬਹੁਤ ਵੱਡੇ ਵੱਡੇ ਕਲਾਕਾਰਾਂ ਨੇ ਇੱਥੇ ਅਭਿਨੈ ਕੀਤਾ।
ਇਹ ਹਿੱਸਾ ਸੰਗੇ ਮਰਮਰ ਵਰਗਾ ਚਿੱਟਾ ਜਾਪਦਾ ਹੈ, ਜਿਸ ਵਿੱਚ ਵੱਖ-ਵੱਖ ਤਰ੍ਹਾਂ ਦੇ ਡਿਜ਼ਾਈਨ ਲੁਭਾਵਨੇ ਹਨ। ਜਗਮਗ ਸ਼ੈਂਡਲੀਅਰ ਅਤੇ ਚਿੱਟੇ ਪਰਦੇ ਇਸ ਨੂੰ ਹੋਰ ਵੀ ਪ੍ਰਭਾਵਸ਼ਾਲੀ ਦਿਖਾਉਂਦੇ ਹਨ।
ਇਸ ਨੂੰ ਚਿੱਟੇ ਪਰਦਿਆਂ ਦੇ ਨਾਲ ਸਜਾਇਆ ਗਿਆ ਹੈ ਤੇ ਬਹੁਤ ਹੀ ਵੱਡਾ ਪਲੇਟਫਾਰਮ ਹੈ ਪੌੜੀਆਂ ਦਾ, ਜੋ ਕਿ ਉੱਪਰਲੀ ਮੰਜ਼ਿਲ ਤੱਕ ਲੈ ਜਾਂਦਾ ਹੈ। ਇੱਥੋਂ ਖੜ੍ਹ ਕੇ ਸਾਰੀ ਉੱਪਰਲੀ ਮੰਜ਼ਿਲ ਦਿਖਾਈ ਦਿੰਦੀ ਹੈ।
ਹਰ ਸੈੱਟ ਦੀ ਆਪਣੀ ਵਿਸ਼ੇਸ਼ਤਾ ਹੈ ਜੋ ਕਿ ਉੱਭਰ ਕੇ ਆਉਂਦੀ ਹੈ।
ਰਚਨਾਤਮਕਤਾ ਨੂੰ ਉਤਸ਼ਾਹਿਤ ਕਰਨਾ, ਪ੍ਰਯੋਗਾਂ ਨੂੰ ਉਤਸ਼ਾਹਿਤ ਕਰਨ ਅਤੇ ਮਨੋਰੰਜਨ ਉਦਯੋਗ ਦੀਆਂ ਵਿਭਿੰਨ ਜ਼ਰੂਰਤਾਂ ਨੂੰ ਪੂਰਾ ਕਰਨ ਵਾਲਾ ਇੱਕ ਵਿਆਪਕ ਵਾਤਾਵਰਣ ਇੱਥੇ ਸਥਾਪਿਤ ਹੈ। ਇਹ ਉਹ ਰਸਤਾ ਹੈ ਜਿਸ 'ਤੇ ਚੱਲਦੇ ਹੋਏ ਕਈ ਵਿਦੇਸ਼ੀ ਇਮਾਰਤਾਂ ਦੇ ਰੈਪਲੀਕਾ ਬਣਾਏ ਗਏ ਹਨ, ਤਾਂ ਜੋ ਭਾਰਤ ਵਿੱਚ ਹੀ ਉਹਨਾਂ ਦੀ ਮਦਦ ਦੇ ਨਾਲ ਪੰਜਾਬੀ, ਹਿੰਦੀ, ਅੰਗਰੇਜ਼ੀ ਅਤੇ ਹੋਰ ਭਾਸ਼ਾਵਾਂ ਦੀਆਂ ਫਿਲਮਾਂ ਵਾਸਤੇ ਸੀਨਜ਼ ਨੂੰ ਸਾਕਾਰ ਰੂਪ ਦਿੱਤਾ ਜਾ ਸਕੇ।
ਖੂਬਸੂਰਤ ਆਰਕੀਟੈਕਚਰ ਇੱਥੇ ਦਿਖਾਈ ਦਿੰਦਾ ਹੈ। ਇਸ ਨੂੰ ਕਿਹਾ ਜਾਂਦਾ ਹੈ ਯੂਰੋਪੀਅਨ ਸਟਰੀਟ। ਇਸ ਦੀ ਸਾਰੀ ਆਰਕੀਟੈਕਚਰ ਸ਼ੈਲੀ ਯੂਰੋਪੀਅਨ ਹੈ, ਜਿਸ ਕਰਕੇ ਇੱਥੇ ਤੁਹਾਨੂੰ ਕਈ ਮਾਡਲ ਵੀ ਨਜ਼ਰ ਆਉਣਗੇ। ਇਹ ਜੋ ਮਾਡਲ ਨੇ, ਇਹ ਤੁਹਾਨੂੰ ਇੱਥੇ ਦਿਖਾਈ ਦੇ ਸਕਦੇ ਨੇ, ਜਿਵੇਂ ਕਿ ਤੁਸੀਂ ਇੱਥੇ ਦੇਖ ਸਕਦੇ ਹੋ।
ਇੱਥੇ ਕਈ ਲੁਭਾਵਣੇ ਮਾਡਲ ਹਨ ਜੋ ਕਿ ਖੂਬਸੂਰਤ ਜਾਪਦੇ ਹਨ। ਵਿਦੇਸ਼ੀ ਵਸੋਂ ਵਾਲੇ ਘਰ, ਵੈਨਿਸ, ਪੈਰਿਸ, ਹੰਗਰੀ, ਯੂਰੋਪੀਅਨ ਖੇਤਰ, ਅਰਬੀ ਸੈਟਅਪ ਤੇ ਹੋਰ ਬਹੁਤ ਤਰ੍ਹਾਂ ਦੀਆਂ ਇਮਾਰਤਾਂ ਇੱਥੇ ਵੇਖਣ ਨੂੰ ਮਿਲਦੀਆਂ ਹਨ, ਜਿਨ੍ਹਾਂ ਨੂੰ ਵਕਤ ਆਉਣ ਤੇ ਬਦਲਿਆ ਵੀ ਜਾ ਸਕਦਾ ਹੈ।
ਭਾਰਤ ਅਤੇ ਵਿਦੇਸ਼ਾਂ ਦੇ ਵਿੱਚ ਬਹੁਤ ਸਾਰੇ ਜਲ ਸਰੋਤ ਐਸੇ ਨੇ ਜੋ ਕਿ ਆਵਾਜਾਈ ਪ੍ਰਦਾਨ ਕਰਦੇ ਨੇ ਤੇ ਮਾਧਿਅਮ ਹੁੰਦੀਆਂ ਨੇ, ਜਿਵੇਂ ਕਿ ਕਿਸ਼ਤੀਆਂ। ਅਸੀਂ ਜਾਣਦੇ ਹੀ ਹਾਂ ਕਿ ਵਿਦੇਸ਼ਾਂ ਦੇ ਵਿੱਚ ਬਹੁਤ ਸਾਰੇ ਐਸੇ ਸਥਾਨ ਨੇ ਜਿਨ੍ਹਾਂ ਨੂੰ ਦਿਖਾਉਣ ਵਾਸਤੇ ਜਦੋਂ ਸੈੱਟ ਲਗਾਇਆ ਜਾਂਦਾ ਹੈ ਤਾਂ ਨਦੀ ਵਾਂਗੂ ਬਣਾਇਆ ਜਾਂਦਾ ਹੈ ਤੇ ਉਸ ਦੇ ਵਿੱਚ ਕਿਸ਼ਤੀਆਂ ਲਗਾਈਆਂ ਜਾਂਦੀਆਂ ਨੇ। ਇਹ ਉਹੀ ਸਥਾਨ ਹੈ ਇਸ ਫਿਲਮ ਨਗਰ ਦਾ। ਇੱਥੇ ਬਹੁਤ ਸਾਰੀ ਫਿਲਮਾਂ ਦੀ, ਸੀਰੀਅਲਸ ਦੀ ਸ਼ੂਟਿੰਗ ਹੁੰਦੀ ਹੈ, ਜਿੱਥੇ ਨਦੀ ਦੀ ਤਰ੍ਹਾਂ ਇਸ ਨੂੰ ਭਰ ਦਿੱਤਾ ਜਾਂਦਾ ਹੈ। ਆਓ ਇਸ ਯੂਰੋਪੀਅਨ ਸਟਰੀਟ ਦੇ ਵਿੱਚ ਹੋਰ ਕੀ ਹੈ ਖਾਸ, ਉਹ ਵੀ ਜਾਣਦੇ ਹਾਂ ਤੇ ਥੋੜ੍ਹਾ ਕੋਲੋਂ ਦੇਖਦੇ ਹਾਂ।
ਉੱਭਰ ਰਹੀ ਪ੍ਰਤਿਭਾ ਨੂੰ ਪੋਸ਼ਣ ਦਿੰਦੇ ਹੋਏ ਨਵੇਂ ਮਾਪਦੰਡ ਸਥਾਪਿਤ ਇੱਕ Film City ਵਿੱਚ ਕੀਤੇ ਜਾਂਦੇ ਹਨ। ਫਿਲਮ ਨਗਰ ਵਿੱਚ ਕਈ ਸਿਤਾਰੇ ਆਪਣੇ ਅਦਾਕਾਰੀ ਦੇ ਹੁਨਰ ਨੂੰ ਦਿਖਾਉਂਦੇ ਨਜ਼ਰ ਆਉਂਦੇ ਹਨ। ਦੇਸ਼ ਜਾਂ ਵਿਦੇਸ਼ ਦੇ ਕਲਾਕਾਰ ਕਿਰਦਾਰ ਨੂੰ ਨਿਭਾਉਣ ਦੀ ਪ੍ਰੈਕਟਿਸ ਵੀ ਕਰਦੇ ਹਨ। ਘੰਟਾ ਘਰ ਦੂਰੋਂ ਹੀ ਦਿਖ ਜਾਂਦਾ ਹੈ। ਰੌਸ਼ਨੀਆਂ ਅਤੇ ਇਫੈਕਟਸ ਰਾਹੀਂ ਇਹਨਾਂ ਨੂੰ ਹੋਰ ਵੀ ਜ਼ਿਆਦਾ ਉਭਾਰਿਆ ਜਾ ਸਕਦਾ ਹੈ, ਜੋ ਕਿ ਸੀਨ ਦੀ ਲੋੜ ਮੁਤਾਬਕ ਨਿਰਭਰ ਕਰਦਾ ਹੈ। ਵਾਲ ਆਰਟ, ਜੋ ਕਿ ਇੱਕ ਉੱਤਮ ਕਲਾ ਹੈ, ਉਸ ਦਾ ਨਮੂਨਾ ਇੱਥੇ ਦੇਖਣ ਨੂੰ ਮਿਲਦਾ ਹੈ। ਕਈ ਭਾਗਾਂ ਵਿੱਚ ਸ਼ੂਟਿੰਗ ਚੱਲਦੀ ਰਹਿੰਦੀ ਹੈ, ਜਿੱਥੇ ਸਿਤਾਰੇ ਆਪਣਾ ਅਭਿਨੈ ਦਿਖਾਉਂਦੇ ਹਨ।
ਫਿਲਮਾਂ ਦੇ ਵਿੱਚ ਬਹੁਤ ਅਹਿਮ ਭੂਮਿਕਾ ਹੁੰਦੀ ਹੈ ਇੱਕ ਸਥਾਨ ਦੀ। ਫਿਲਮਾਂ ਦੇ ਵਿੱਚ ਜਦੋਂ ਇਹ ਦਿਖਾਇਆ ਜਾਂਦਾ ਹੈ ਕਿ ਵਿਦੇਸ਼ ਦੇ ਵਿੱਚ ਕਿਸੇ ਯੂਰੋਪੀਅਨ ਘਰ ਦੇ ਵਿੱਚ ਕੋਈ ਸੀਨ ਚੱਲ ਰਿਹਾ ਹੈ, ਤਾਂ ਇਸੇ ਸਥਾਨ ਦਾ ਇਸਤੇਮਾਲ ਕੀਤਾ ਜਾਂਦਾ ਹੈ। ਇੱਥੇ ਤੁਸੀਂ ਅੰਦਰ ਵੀ ਜਾ ਸਕਦੇ ਹੋ ਤੇ ਇੱਥੇ ਬਹੁਤ ਸੁਹਾਵਣਾ ਇੱਥੋਂ ਲੱਗ ਰਿਹਾ ਹੈ। ਇੰਜ ਪ੍ਰਤੀਤ ਹੋ ਰਿਹਾ ਹੈ ਜਿਵੇਂ ਕਿ ਕੋਈ ਯੂਰੋਪੀਅਨ ਘਰ ਦੀ ਬਾਲਕਨੀ ਹੈ, ਜਿੱਥੋਂ ਆਲਾ ਦੁਆਲਾ ਬਹੁਤ ਹੀ ਖੂਬਸੂਰਤ ਦਿਖਾਈ ਦੇ ਰਿਹਾ ਹੈ। ਆਓ ਅੱਗੇ ਚੱਲਦੇ ਹਾਂ।
ਇਸ ਸਥਾਨ ਵਰਗੇ ਕਈ ਸੈੱਟ ਹੋ ਸਕਦੇ ਹਨ ਜੋ ਵੱਖ-ਵੱਖ ਸੀਨ ਕਰਨ ਲਈ ਘਰ ਦੀ ਵਸੋਂ ਦੇ ਸੀਨ ਦੇਣ ਵਿੱਚ ਸਹਾਈ ਹੁੰਦੇ ਹਨ।
ਬੜੀ ਹੀ ਦਿਲਚਸਪ ਗੱਲ ਹੈ ਕਿ ਇੱਥੇ ਜਿੰਨੀਆਂ ਵੀ ਇਮਾਰਤਾਂ ਦਿਖਾਈ ਦੇ ਰਹੀਆਂ ਨੇ, ਇਹ ਕੋਈ ਸੈੱਟ ਨਹੀਂ ਜਾਪਦੀਆਂ, ਇਹ ਬਹੁਤ ਹੀ ਮਜ਼ਬੂਤ ਨੇ। ਕਿਤੇ ਲੱਕੜੀ ਦਾ ਇਸਤੇਮਾਲ ਹੋਇਆ ਹੈ ਤੇ ਕਿਤੇ ਪੱਥਰ ਦਾ। ਜਿਸ ਜਗ੍ਹਾ ਤੇ ਅਸੀਂ ਹੁਣ ਆ ਗਏ ਹਾਂ, ਇਹ ਹੈ ਇੱਕ ਯੂਰਪੀਅਨ ਸ਼ੈਲੀ ਦਾ ਮਹਿਲ। ਇਸ ਨੂੰ ਇੱਕਦਮ ਅਸਲੀ ਦੇ ਵਾਂਗ ਬਣਾਇਆ ਗਿਆ ਹੈ ਤਾਂ ਕਿ ਜਦੋਂ ਇੱਥੇ ਫਿਲਮਾਂ ਦੀ ਸ਼ੂਟਿੰਗ ਹੋਵੇ ਤਾਂ ਅਸਲ ਦ੍ਰਿਸ਼ਟੀਕੋਣ ਪੇਸ਼ ਕੀਤਾ ਜਾ ਸਕੇ। ਐਂਡ ਇਸੇ ਕਾਰਨ ਕਿਉਂਕਿ ਇੱਥੇ ਦੀ ਵਾਸਤੂਕਲਾ ਵੀ ਨਿਪੁੰਨ ਰੱਖੀ ਗਈ ਹੈ, ਇਹ ਬਹੁਤ ਹਵਾਦਾਰਾ ਤੇ ਰੌਸ਼ਨਦਾਰ ਹੈ। ਆਓ ਇਸ ਨੂੰ ਦੇਖਦੇ ਹਾਂ।
ਇਹ ਹੰਗਰੀ ਦੀ ਇਮਾਰਤ ਦਾ ਇੱਕ ਰੈਪਲਿਕਾ ਹੈ ਜਿਸ ਦਾ ਪ੍ਰਯੋਗ ਮਹਿਲ ਜਾਂ ਕਿਸੇ ਹੋਰ ਜਗ੍ਹਾ ਵਾਂਗੂ ਕੀਤਾ ਜਾ ਸਕਦਾ ਹੈ। ਉੱਚੇ ਕੱਚ ਨਾਲ ਜੜੇ ਹੋਏ ਦਰਵਾਜ਼ੇ ਅਤੇ ਬਾਕੀ ਵਾਸਤੂਕਲਾ ਵਿਦੇਸ਼ੀ ਇਮਾਰਤਾਂ ਵਾਂਗ ਹੂਬਹੂ ਜਾਪਦੀ ਹੈ।
ਸੈੱਟ ਨੂੰ ਹੋਰ ਵੀ ਜ਼ਿਆਦਾ ਸਜੀਵੀ ਰੂਪ ਦੇਣ ਵਾਸਤੇ ਇੱਥੇ ਅਸਲ ਦਰਖਤ, ਅਸਲ ਪੌਦੇ ਲਗਾਏ ਗਏ ਨੇ, ਜੋ ਕਿ ਇੱਥੇ ਦਾ ਵਾਤਾਵਰਣ ਤਾਂ ਸ਼ੁੱਧ ਰੱਖਦੇ ਹੀ ਨੇ ਤੇ ਇਸ ਦੀ ਖੂਬਸੂਰਤੀ ਨੂੰ ਵੀ ਚਾਰ ਚੰਦ ਲਾਉਂਦੇ ਨੇ। ਇੱਥੇ ਹੀ ਜੇ ਤੁਸੀਂ ਹੇਠਾਂ ਦੇਖੋ ਤਾਂ ਇੱਥੇ ਦੇ ਜਿਹੜੇ ਪਾਵੇ ਨੇ ਉਹ ਵੀ ਯੂਰਪੀਅਨ ਸ਼ੈਲੀ ਦੇ ਨੇ, ਜੋ ਕਿ ਇੱਕਦਮ ਇਸੇ ਤਰ੍ਹਾਂ ਜਾਪਦੇ ਨੇ ਜਿਵੇਂ ਤੁਸੀਂ ਭਾਰਤ ਦੇ ਵਿੱਚ ਨਹੀਂ ਹੋ ਬਲਕਿ ਯੂਰਪ ਦੇ ਵਿੱਚ ਹੋ।
Film City ਦੀ ਧਾਰਨਾ ਫਿਲਮ ਨਿਰਦੇਸ਼ਕਾਂ, ਨਿਰਮਾਤਾਵਾਂ ਅਤੇ ਅਦਾਕਾਰਾਂ ਨੂੰ ਨਵੀਨਤਾਕਾਰੀ ਵਿਚਾਰਾਂ ਅਤੇ ਵਿਚਾਰਾਂ ਨੂੰ ਸਾਹਮਣੇ ਲਿਆਉਣ ਦੇ ਇਰਾਦੇ ਨਾਲ ਸੰਕਲਪਿਤ ਕੀਤੀ ਗਈ ਸੀ।
ਕਈ ਵਾਰ ਇਸ ਤਰ੍ਹਾਂ ਦੇ ਸੀਨ ਹੁੰਦੇ ਨੇ ਜਿੱਥੇ ਯੂਰਪੀਅਨ ਸ਼ੈਲੀ ਦੇ ਘਰ ਦਾ ਅੰਦਰੂਨੀ ਹਿੱਸਾ ਦਿਖਾਉਣਾ ਹੁੰਦਾ ਹੈ, ਜਿੱਥੇ ਕੁਝ ਇਸ ਤਰ੍ਹਾਂ ਨਾਲ ਦਿਖਾਇਆ ਜਾਂਦਾ ਹੈ ਕਿ ਪਾਤਰ ਆਪਣੀ ਬਾਰੀ ਦੇ ਵਿੱਚ ਬੈਠ ਕੇ ਆਲਾ ਦੁਆਲਾ ਨਿਹਾਰ ਰਹੇ ਨੇ। ਇਹ ਉਹੀ ਜਗ੍ਹਾ ਹੈ ਤੇ ਇੱਥੋਂ ਸੱਚਮੁੱਚ ਇਸੇ ਤਰ੍ਹਾਂ ਹੀ ਪ੍ਰਤੀਤ ਹੋ ਰਿਹਾ ਹੈ। ਇਹ ਜਗ੍ਹਾ ਬਹੁਤ ਹੀ ਜ਼ਿਆਦਾ ਖੂਬਸੂਰਤ ਦ੍ਰਿਸ਼ ਪੇਸ਼ ਕਰਦੀ ਹੈ।
ਫਿਲਮ ਉਦਯੋਗ ਵਿੱਚ ਸਭ ਤੋਂ ਵਧੀਆ ਪ੍ਰਤਿਭਾ ਨੂੰ ਬਾਹਰ ਲਿਆਉਣ ਅਤੇ ਉਤਸ਼ਾਹਿਤ ਕਰਨ ਲਈ ਅਥਾਹ ਜੋਸ਼ ਹੀ Film City ਨੂੰ ਚਲਾਉਂਦਾ ਹੁੰਦਾ ਹੈ।
ਯੂਰਪ ਦੀ ਵਾਸਤੂਕਲਾ ਵੀ ਬਹੁਤ ਨਿਪੁੰਨ ਰਹੀ ਹੈ ਤੇ ਭਾਰਤੀਆਂ ਨੇ, ਪੰਜਾਬੀਆਂ ਨੇ ਇਸ ਚੀਜ਼ ਨੂੰ ਸਮਝਣਾ ਮੁਨਾਸਿਬ ਸਮਝਿਆ ਹੈ ਹਮੇਸ਼ਾ ਸਾਹਿਤਕਾਰਾਂ ਦੇ ਵੱਲੋਂ। ਸਾਹਿਤ ਦੇ ਵਿੱਚ ਬਹੁਤ ਸਾਰੀ ਜਾਣਕਾਰੀ ਹੈ ਕਿ ਕਿਵੇਂ ਯੂਰਪੀਅਨ ਸ਼ੈਲੀ ਆਮ ਸ਼ੈਲੀ ਨਾਲੋਂ ਵੱਖਰੀ ਹੈ। ਤੁਸੀਂ ਇੱਥੇ ਦੇਖ ਸਕਦੇ ਹੋ ਕਿ ਇੱਥੇ ਯੂਰਪ ਦੀ ਸ਼ੈਲੀ ਵਰਗੀਆਂ ਦੀਵਾਰਾਂ ਨੇ ਤੇ ਕਿਉਂਕਿ ਯੂਰਪ ਦੇ ਵਿੱਚ ਵੀ ਵੱਖ-ਵੱਖ ਪ੍ਰਾਂਤਾਂ ਦੇ ਵਿੱਚ ਅਲੱਗ ਵਾਸਤੂ ਸ਼ੈਲੀ ਹੁੰਦੀ ਹੈ, ਇਸੇ ਕਾਰਨ ਇਸ ਦੇ ਪਾਵੇ ਥੋੜ੍ਹੇ ਵੱਖਰੇ ਬਣਾਏ ਗਏ ਨੇ। ਆਓ ਅੱਗੇ ਚੱਲਦੇ ਹਾਂ।
ਹੁਣ ਅਸੀਂ ਅਗਲੇ ਸੈੱਟ ਵੱਲ ਜਾ ਰਹੇ ਹਾਂ ਦਰਸ਼ਕੋ।
ਇਸ ਜਗ੍ਹਾ ਦੇ ਉੱਤੇ ਬਹੁਤ ਸਾਰੀਆਂ ਲਾਲਟੇਨਾਂ ਦਿਖਾਈ ਦਿੰਦੀਆਂ ਨੇ। ਜਦੋਂ ਵੀ ਕਿਸੇ ਫਿਲਮ ਦੇ ਵਿੱਚ ਅਰਬ ਦਾ ਸੀਨ ਹੋਵੇ ਤਾਂ ਇਸ ਜਗ੍ਹਾ ਦੇ ਉੱਤੇ ਸ਼ੂਟ ਕੀਤਾ ਜਾਂਦਾ ਹੈ। ਇੱਥੇ ਪੂਰੀ ਦੀ ਪੂਰੀ ਅਰਬ ਦੀ ਝਲਕ ਦਿਖਾਈ ਦਿੰਦੀ ਹੈ। ਇੰਝ ਜਾਪਦਾ ਹੈ ਜਿਵੇਂ ਤੁਸੀਂ ਈਰਾਨ ਦੇ ਵਿੱਚ ਹੋਵੋ। ਹੇਠਾਂ ਤੁਹਾਨੂੰ ਬਹੁਤ ਸਾਰੀ ਰੇਤ ਦਿਖਾਈ ਦਿੰਦੀ ਹੈ, ਜੋ ਕਿ ਇੱਕ ਰੇਗਿਸਤਾਨ ਦਾ ਰੂਪ ਵੀ ਇਸ ਨੂੰ ਦਿੰਦੀ ਹੈ। ਆਓ ਅੱਗੇ ਚੱਲਦੇ ਹਾਂ ਦਰਸ਼ਕੋ। ਇੱਥੇ ਅਰਬ ਦੀ ਝਲਕ ਵਾਲੇ ਘਰ ਬਣਾਏ ਗਏ ਨੇ। ਹੋਰ ਵੀ ਜ਼ਿਆਦਾ ਸਜੀਵੀ ਰੂਪ ਦੇਣ ਵਾਸਤੇ ਇੱਥੇ ਉਹ ਪਲਾਂਟੇਸ਼ਨ ਕੀਤੀ ਗਈ ਹੈ, ਉਹ ਪੌਦੇ ਦਿਖਾਈ ਦਿੰਦੇ ਨੇ ਜੋ ਅਰਬ ਦੇ ਵਿੱਚ ਪੈਦਾ ਹੁੰਦੇ ਨੇ, ਜੋ ਕਿ ਇਸ ਦੀ ਖੂਬਸੂਰਤੀ ਨੂੰ ਹੋਰ ਵੀ ਜ਼ਿਆਦਾ ਵਧਾਉਂਦੇ ਨੇ। ਇੱਥੇ ਖਜੂਰ ਦੇ ਪੇੜ ਵੀ ਦਿਖਾਈ ਦਿੰਦੇ ਨੇ। ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਇੱਕ ਅਰਬ ਸ਼ੈਲੀ ਦਾ ਘਰ ਬਣਾਇਆ ਗਿਆ ਹੈ, ਜਿਸ ਦੇ ਅੰਦਰ ਰਸੋਈ ਖਾਨਾ ਵੀ ਹੈ।
ਇਸ ਤਰ੍ਹਾਂ ਦੀ ਦਿੱਖ ਅਰਬ ਜਾਂ ਇਸਲਾਮੀ ਇਤਿਹਾਸ ਵਿੱਚ ਯੂਰਪੀਅਨ ਦੇਸ਼ਾਂ ਜਿਵੇਂ ਕਿ ਸਪੇਨ, ਪੁਰਤਗਾਲ ਵਿੱਚ ਵੀ ਪਾਈ ਜਾਂਦੀ ਹੈ। ਮੁੱਖ ਤੱਤਾਂ ਵਿੱਚ ਜਿਓਮੈਟਰਿਕ ਡਿਜ਼ਾਈਨ, ਨੋਕਦਾਰ ਕਮਾਨ, ਗੁੰਬਦ ਅਤੇ ਸਜਾਵਟੀ ਕਲਾਕਾਰੀ ਜਿਵੇਂ ਕਿ ਕੈਲੀਗ੍ਰਾਫੀ ਸ਼ਾਮਿਲ ਹੁੰਦੇ ਹਨ।
ਕਿਸੇ ਸੀਨ ਕਰਕੇ ਜਾਂ ਫਿਰ ਲੋਕਾਂ ਦੀ ਗੁਜ਼ਾਰਿਸ਼ ਤੇ ਇੱਥੇ ਅਰਬ ਦਾ ਬਾਜ਼ਾਰ ਬਣਾਇਆ ਜਾਂਦਾ ਹੈ, ਜਿਸ ਦਾ ਸੈੱਟ ਇੱਥੇ ਲਗਾਇਆ ਗਿਆ ਹੈ, ਜੋ ਕਿ ਇਸ ਦੀ ਰੌਣਕ ਭਰੀ ਸ਼ੈਲੀ ਨੂੰ ਬਿਆਨ ਕਰਦਾ ਹੈ। ਇਹ ਸਥਾਨ ਜਾਣਕਾਰੀ ਦਾ ਸਰੋਤ ਵੀ ਹੈ, ਕਿਉਂਕਿ ਪੰਜਾਬ ਦੇ ਵਿੱਚ ਹੀ ਤੁਹਾਨੂੰ ਪਤਾ ਲੱਗ ਜਾਂਦਾ ਹੈ ਕਿ ਵਿਦੇਸ਼ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਕਿਹੋ ਜਿਹੀ ਵਾਸਤੂਕਲਾ ਹੈ, ਕਿਹੋ ਜਿਹਾ ਰਹਿਣਾ ਸਹਿਣਾ ਹੈ। ਅਰਬ ਦੇ ਵਿੱਚ ਦੁਕਾਨਾਂ ਕੁਛ ਇਸੇ ਤਰ੍ਹਾਂ ਦੇ ਨਾਲ ਲੱਗਦੀਆਂ ਨੇ। ਇਸ ਨੂੰ ਬਿਲਕੁਲ ਉਸੇ ਤਰ੍ਹਾਂ ਦੀ ਹੀ ਦਿੱਖ ਦਿੱਤੀ ਗਈ ਹੈ। ਅੰਦਰ ਜੋ ਸਮਾਨ ਪਿਆ ਹੋਇਆ ਹੈ, ਉਹ ਵੀ ਬਿਲਕੁਲ ਅਰਬ ਦੀ ਵਾਸਤੂਕਲਾ ਵਾਲਾ ਹੀ ਹੈ। ਇੱਥੇ ਬਹੁਤ ਸਾਰੀਆਂ ਚੀਜ਼ਾਂ ਪਈਆਂ ਨੇ ਜੋ ਕਿ ਅਰਬ ਦੇ ਬਾਜ਼ਾਰ ਦੇ ਵਿੱਚ ਆਮ ਤੌਰ ਤੇ ਦੇਖਣ ਨੂੰ ਮਿਲਦੀਆਂ ਨੇ।
ਅਰਬੀ ਆਰਕੀਟੈਕਚਰਲ ਸ਼ਾਨ। ਅਰਬੀ ਘਰਾਂ ਦੇ ਡਿਜ਼ਾਈਨ ਦੀ ਸ਼ਾਨ ਵਿੱਚ ਆਪਣੇ ਆਪ ਨੂੰ ਲੀਨ ਕਰਨ ਵਾਸਤੇ ਇਹ ਜਾਣਨਾ ਜ਼ਰੂਰੀ ਹੈ ਕਿ ਇਹ ਕਿਵੇਂ ਵੱਖਰਾ ਹੋ ਸਕਦਾ ਹੈ। ਸੰਗ੍ਰਹਿ ਵਿੱਚ ਰਵਾਇਤੀ ਵਿਹੜਿਆਂ ਤੋਂ ਲੈ ਕੇ ਗੁੰਝਲਦਾਰ ਸਜਾਏ ਹੋਏ ਘਰਾਂ ਤੱਕ ਆਰਕੀਟੈਕਚਰਲ ਸ਼ੈਲੀਆਂ ਦੀ ਇੱਕ ਅਮੀਰ ਸ਼੍ਰੇਣੀ ਹੁੰਦੀ ਹੈ ਅਰਬੀ ਆਰਕੀਟੈਕਚਰ ਵਿੱਚ।
ਕਿਸੇ ਵੀ ਸਥਾਨ ਨੂੰ ਦੇਖਣ ਦਾ ਦ੍ਰਿਸ਼ਟੀਕੋਣ ਹਰ ਇਨਸਾਨ ਦਾ ਵੱਖੋ ਵੱਖਰਾ ਹੁੰਦਾ ਹੈ, ਜਿਸ ਕਾਰਨ ਇਹ ਸਾਨੂੰ ਚੇਤਨਾ ਮਿਲਦੀ ਹੈ ਕਿ ਇਸ ਸਥਾਨ ਨੂੰ ਪਰਦੇ ਤੇ ਕਿਸ ਤਰ੍ਹਾਂ ਉਤਾਰਿਆ ਜਾ ਸਕੇ।
ਕਈ ਲੋਕ ਇਸ ਸੈੱਟ ਨੂੰ ਮਹਾਰਾਜਾ ਦਾ ਘਰ ਪੇਸ਼ ਕਰਦੇ ਨੇ। ਮਹਾਰਾਜਾ ਦਾ ਮਹਿਲ ਦੀ ਤਰ੍ਹਾਂ ਇਸ ਸੈੱਟ ਨੂੰ ਇਸਤੇਮਾਲ ਕੀਤਾ ਜਾਂਦਾ ਹੈ। ਇਸੇ ਕਾਰਨ ਇਸ ਦੀ ਸ਼ੈਲੀ ਬਹੁਤ ਹੀ ਜ਼ਿਆਦਾ ਰਾਜਸੀ ਹੈ। ਪੁਰਾਣੇ ਤਰ੍ਹਾਂ ਦੀ ਵਾਸਤੂਕਲਾ ਇਸ ਦੇ ਵਿੱਚ ਦਿਖਾਈ ਦੇ ਰਹੀ ਹੈ। ਅਲੱਗ-ਅਲੱਗ ਤਰ੍ਹਾਂ ਦੇ ਰੰਗ ਜੋ ਕਿ ਉਸ ਸਮੇਂ ਇਸਤੇਮਾਲ ਹੁੰਦੇ ਸੀ ਜਦੋਂ ਰਾਜੇ ਮਹਾਰਾਜਿਆਂ ਦਾ ਦੌਰ ਹੁੰਦਾ ਸੀ, ਉਹ ਵੀ ਇੱਥੇ ਤੁਹਾਨੂੰ ਵੇਖਣ ਨੂੰ ਮਿਲਣਗੇ। ਹੋਰ ਵੀ ਜ਼ਿਆਦਾ ਇਸ ਨੂੰ ਅਸਲ ਰੂਪ ਦਿੰਦੀਆਂ ਨੇ ਇੱਥੇ ਦੀਆਂ ਜਗਮਗ ਕਰਦੀਆਂ ਹੋਈਆਂ ਲਾਈਟਾਂ। ਅਰਬੀ ਘਰ ਦੇ ਆਰਕੀਟੈਕਚਰਲ ਦੀਆਂ ਵਿਲੱਖਣ ਵਿਸ਼ੇਸ਼ਤਾਵਾਂ, ਬਣਤਰ ਅਤੇ ਸੱਭਿਆਚਾਰਕ ਸੂਖਮਤਾਵਾਂ ਨੂੰ ਉਜਾਗਰ ਕਰਨ ਲਈ ਗੁੰਝਲਦਾਰ ਢੰਗ ਦੇ ਨਾਲ ਕੀਤਾ ਗਿਆ ਹੈ ਇੱਥੇ ਦਾ ਆਰਕੀਟੈਕਚਰ। ਜੀਵੰਤ ਟਾਈਲਾਂ ਤੋਂ ਲੈ ਕੇ ਸ਼ਾਨਦਾਰ ਆਰਚਾਂ ਤੱਕ ਇਹ ਅਰਬੀ ਘਰ ਦਾ, ਅਰਬੀ ਮੁਹੱਲੇ ਦਾ ਦ੍ਰਿਸ਼ ਪੇਸ਼ ਕਰ ਰਿਹਾ ਹੈ। ਕਈ ਕਹਾਣੀਆਂ ਲੇਖਕਾਂ ਦੁਆਰਾ ਲਿਖੀਆਂ ਗਈਆਂ ਮਹੱਤਵਪੂਰਨ ਇਤਿਹਾਸਿਕ ਚੀਜ਼ਾਂ ਨੂੰ ਬਿਆਨ ਕਰਨ ਵਾਸਤੇ, ਜਿਨ੍ਹਾਂ ਨੂੰ ਸਜੀਵੀ ਰੂਪ ਵਿੱਚ ਪੇਸ਼ ਕਰਨ ਲਈ ਪਰਦੇ ਤੇ ਉਤਾਰਨਾ ਜ਼ਰੂਰੀ ਸੀ। ਅਜਿਹੀਆਂ ਫਿਲਮਾਂ ਦੇ ਸੈੱਟ ਲਗਾਏ ਜਾਂਦੇ ਨੇ ਜੋ ਕਿ ਦਰਸ਼ਕਾਂ ਅੱਗੇ ਸਜੀਵੀ ਅਨੁਭਵ ਵਾਸਤੇ ਸੈੱਟ ਲਗਾ ਕੇ ਦ੍ਰਿਸ਼ ਪੇਸ਼ ਕੀਤੇ ਜਾਂਦੇ ਨੇ। ਵਿਦੇਸ਼ਾਂ ਵਿੱਚ ਈਰਾਨ, ਅਫਗਾਨਿਸਤਾਨ, ਇਹਨਾਂ ਜਗ੍ਹਾਵਾਂ 'ਤੇ ਬਹੁਤ ਪ੍ਰਸਿੱਧ ਸਥਾਨ ਨੇ ਜਿਨ੍ਹਾਂ ਦੀ ਵਾਸਤੂਕਲਾ ਨੀਲੇ ਰੰਗ ਦੀ ਹੈ, ਜੋ ਕਿ ਸੈਲਾਨੀਆਂ ਵਾਸਤੇ ਖਿੱਚ ਦਾ ਕੇਂਦਰ ਹਨ ਕਿਉਂਕਿ ਉਹ ਬਹੁਤ ਹੀ ਸੋਹਣਾ ਜਾਪਦੇ ਹਨ। ਜੇ ਇਸੇ ਤਰ੍ਹਾਂ ਦਾ ਹੀ ਕੋਈ ਸੀਨ ਅਸੀਂ ਪਰਦੇ 'ਤੇ ਉਤਾਰਨਾ ਹੋਵੇ ਤਾਂ ਇਸ ਫਿਲਮ ਨਗਰ ਦੇ ਵਿੱਚ ਇਹ ਥਾਂ ਉਸੇ ਤਰ੍ਹਾਂ ਦੀ ਹੈ। ਇੱਥੇ ਹੋਰ ਵੀ ਬਹੁਤ ਕੁਝ ਵੇਖਣ ਨੂੰ ਹੈ। ਆਓ ਇਸ ਨੂੰ ਕੋਲੋਂ ਵੇਖਦੇ ਹਾਂ। ਮੂਰਿਸ਼ ਡਿਜ਼ਾਈਨ ਇਸਲਾਮੀ ਡਿਜ਼ਾਈਨ ਦਾ ਇੱਕ ਉਪ ਸਮੂਹ ਹੈ ਅਤੇ ਇਹ ਆਪਣੀ ਵਿਸਤ੍ਰਿਤ ਸਜਾਵਟ, ਰੰਗੀਨ ਟਾਇਲ ਵਰਕ ਅਤੇ ਪਲਾਸਟਰ ਵਰਕ ਪੈਟਰਨਾਂ ਬਾਰੇ ਐਬਸਟਰੈਕਟ ਜਿਓਮੈਟਰੀ ਤੋਂ ਲੈ ਕੇ ਫੁੱਲਾਂ ਤੋਂ ਪ੍ਰੇਰਿਤ ਮੋਟਿਫਾਂ ਤੱਕ, ਅਰਬੀ ਕੈਲੀਗ੍ਰਾਫੀ ਤੱਕ ਅਤੇ ਹਨੀਕੋਮਡ ਵਾਲਟ, ਜਿਨ੍ਹਾਂ ਨੂੰ ਮੁਕਰਨਾਸ ਕਿਹਾ ਜਾਂਦਾ ਹੈ ਜਾਂ ਸਪੈਨਿਸ਼ ਵਿੱਚ ਮੋਕਾਰਾਬੇ ਕਿਹਾ ਜਾਂਦਾ ਹੈ। ਮੂਰਿਸ਼ ਆਰਕੀਟੈਕਚਰ ਦੀਆਂ ਕੁਝ ਸਭ ਤੋਂ ਵਧੀਆ ਉਦਾਹਰਣਾਂ ਸਪੇਨ ਦੇ ਗ੍ਰੈਨਾਡਾ ਵਿੱਚ ਅਲਹੰਬਰਾ ਅਤੇ ਸਪੇਨ ਦੇ ਕੋਰਡੋਬਾ ਦੀ ਗ੍ਰੈਂਡ ਮਸਜਿਦ ਹਨ। ਹਾਲਾਂਕਿ ਤੁਸੀਂ ਮੋਰੋਕੋ ਤੋਂ ਸਿਸਲੀ ਤੱਕ ਹਰ ਜਗ੍ਹਾ ਡਿਜ਼ਾਈਨ ਸ਼ੈਲੀ ਲੱਭ ਸਕਦੇ ਹੋ। ਇਹਨਾਂ ਸਭ ਦੀ ਝਲਕ ਨਜ਼ਰ ਆਉਂਦੀ ਹੈ। ਬਹੁਤ ਤਰ੍ਹਾਂ ਦੇ ਆਰਕੀਟੈਕਚਰ ਹੁੰਦੇ ਨੇ, ਜਿਵੇਂ ਕਿ ancient, art deco, Greek, Renaissance, federal, Italian, Gothic, Victorian, vernacular, industrial, neo classical, modern ਆਦਿ। ਇਸ ਤੋਂ ਇਲਾਵਾ ਵੀ ਬਹੁਤ ਸਾਰੇ ਆਰਕੀਟੈਕਚਰ ਹਨ।
ਫਿਲਮ ਅਤੇ ਗੀਤ ਨਿਰਮਾਣ ਪ੍ਰਕਿਰਿਆਵਾਂ ਦੇ ਅਸੰਗਠਿਤ ਸੁਭਾਅ ਨੂੰ ਪਛਾਣਨ ਤੋਂ ਉੱਭਰਿਆ ਸੀ ਇੱਕ ਖਿਆਲ ਕਿ ਫਿਲਮ ਨਗਰ ਹੋਣੇ ਚਾਹੀਦੇ ਹਨ। ਫਿਲਮਾਂ ਕਈ ਪ੍ਰਕਾਰ ਦੀਆਂ ਹੁੰਦੀਆਂ ਨੇ, ਜਿਵੇਂ ਕਿ ਡਰਾਮਾ ਵਾਲੀ ਫਿਲਮ, ਐਕਸ਼ਨ ਫਿਲਮ, ਡਰਾਵਣੀ, ਕਮੇਡੀ, ਥ੍ਰਿਲਰ, ਵਿਦੇਸ਼ੀ ਫਿਲਮ, ਡਿਜੀਟਲ ਪਲੇਟਫਾਰਮ ਰਾਹੀਂ ਐਨੀਮੇਟਿਡ ਫਿਲਮਾਂ, ਕਿਸੇ ਵੀ ਤਰ੍ਹਾਂ ਦੀ ਡਾਕੂਮੈਂਟਰੀ ਜਾਂ ਫਿਰ ਉਹ ਫਿਲਮਾਂ ਜਿਸ ਦੇ ਪਿੱਛੇ ਕੋਈ ਸੱਚਾਈ ਨਹੀਂ ਹੈ, ਸਿਰਫ ਕਲਪਨਾ ਹੈ, ਜਿਸ ਨੂੰ ਫੈਂਟਸੀ ਆਖਦੇ ਨੇ। ਅਤੇ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਜਿਵੇਂ ਕਿ film noir, musical, science fiction ਜਾਂ ਭਾਵ ਵਿਗਿਆਨਕ, ਇਸ ਤਰ੍ਹਾਂ ਦੀਆਂ ਫਿਲਮਾਂ ਆਪਣਾ ਅਲੱਗ ਮੁਕਾਮ ਰੱਖਦੀਆਂ ਨੇ।
ਇੱਥੇ ਦਾ ਜ਼ਮੀਨੀ ਖੇਤਰ ਬਹੁਤ ਵਿਸ਼ਾਲ ਹੈ। ਜਦੋਂ ਤੁਸੀਂ ਇਸ ਜਗ੍ਹਾ 'ਤੇ ਪੁੱਜ ਜਾਂਦੇ ਹੋ ਤਾਂ ਇੱਥੇ ਜੋ ਅਦਾਕਾਰੀ ਦੇ ਸੀਨਸ ਦੇ ਵਿੱਚ ਬਿਫਤਾਵਾਂ ਨੂੰ ਦਿਖਾਇਆ ਜਾਂਦਾ ਹੈ, ਜਿਵੇਂ ਕਿ ਕਿਸੇ ਦਾ ਬਿਮਾਰ ਹੋ ਜਾਣਾ, ਉਹ ਸੀਨ ਕੀਤੇ ਜਾਂਦੇ ਨੇ ਹਸਪਤਾਲ ਦੇ ਸੈੱਟ ਦੇ ਉੱਤੇ। ਇਸ ਦੇ ਪਿੱਛੇ ਪੁਲਿਸ ਥਾਣੇ ਦਾ ਸੈੱਟ ਲਗਾਇਆ ਗਿਆ ਹੈ। ਇਸ ਦੇ ਠੀਕ ਇਸ ਤਰਫ ਤੁਹਾਨੂੰ ਕੋਰਟ ਦਿਖਾਈ ਦਿੰਦਾ ਹੈ।
ਫਿਲਮ ਜਾਂ ਸੀਰੀਅਲ ਦੇ ਕਿਸੇ ਸੀਨ ਦੇ ਵਿੱਚ ਜਾਨ ਪਾਉਣ ਵਾਸਤੇ ਬਹੁਤ ਮਹੱਤਵਪੂਰਨ ਹੁੰਦਾ ਹੈ ਇੱਕ ਸਥਾਨ ਜਿੱਥੇ ਸ਼ੂਟਿੰਗ ਕੀਤੀ ਜਾ ਰਹੀ ਹੈ। ਇਹ ਸਵਾਲ ਅਕਸਰ ਸਾਹਮਣੇ ਆਉਂਦੇ ਨੇ ਕਿ ਜਿਸ ਸਥਾਨ 'ਤੇ ਪਾਤਰ ਇਸ ਵੇਲੇ ਮੌਜੂਦ ਹੈ, ਕੀ ਉਹ ਸਥਾਨ ਉਹ ਦ੍ਰਿਸ਼ਟੀਕੋਣ ਪੇਸ਼ ਕਰ ਰਿਹਾ ਹੈ ਜੋ ਕਿ ਕਹਾਣੀ ਦੇ ਵਿੱਚ ਲਿਖੇ ਗਏ ਪਾਤਰ ਦੇ ਨਾਲ ਸੰਬੰਧ ਰੱਖਦਾ ਹੋਵੇ। ਇਹ ਸਭ ਦਾ ਧਿਆਨ ਰੱਖਣ ਤੋਂ ਬਾਅਦ ਇੱਕ ਸੀਨ ਨੂੰ ਕੀਤਾ ਜਾਂਦਾ ਹੈ, ਜਿਸ ਦਾ ਚੁਣਾਵ ਉਸ ਦੀ ਕਹਾਣੀ ਦੇ ਉੱਤੇ ਨਿਰਭਰ ਕਰਦਾ ਹੈ ਕਿ ਕਿਹੜਾ ਸਥਾਨ ਉਸ ਵਾਸਤੇ ਉੱਤਮ ਰਹੇਗਾ। ਰਾਤ ਦੇ ਦ੍ਰਿਸ਼ ਦਿਖਾਉਣ ਵਾਸਤੇ ਲਾਈਟਾਂ, ਸਹੀ ਇਫੈਕਟ ਅਤੇ ਰਾਤ ਦੇ ਪਹਿਰ ਦਾ ਸਹੀ ਅੰਕਣ ਅਤੇ ਇਸਤੇਮਾਲ, ਅਦਾਕਾਰੀ ਦਾ ਮੇਲ-ਜੋਲ ਅਤੇ ਮਨ ਭਾਉਂਦੀ ਵੇਸ਼ਭੂਸ਼ਾ ਜੋ ਕਿ ਕਿਰਦਾਰ ਦੇ ਨਾਲ ਸੰਬੰਧਿਤ ਹੋਵੇ, ਇਹ ਸਭ ਚੀਜ਼ਾਂ ਯੋਗਦਾਨ ਪਾਉਂਦੀਆਂ ਨੇ ਇੱਕ ਸੀਨ ਦੇ ਕਾਮਯਾਬ ਹੋਣ ਦੇ ਪਿੱਛੇ।
ਆਖਰੀ ਸਟੇਸ਼ਨ ਆ ਗਿਆ ਦਰਸ਼ਕੋ, ਕੀ ਤੁਹਾਨੂੰ ਵੀ ਇਸੇ ਤਰ੍ਹਾਂ ਲੱਗਾ ਜਿਵੇਂ ਆਪਾਂ ਇੱਕ ਸੱਚੀ ਸਟੇਸ਼ਨ 'ਤੇ ਮੌਜੂਦ ਹਾਂ? ਹਾਂ, ਇਸ ਨੂੰ ਸਜੀਵੀ ਰੂਪ ਦਿੱਤਾ ਗਿਆ ਹੈ। ਇੱਥੇ ਇੱਕ ਟ੍ਰੇਨ ਦਾ ਸੈੱਟ ਬਣਾਇਆ ਗਿਆ ਹੈ। ਪੂਰੇ ਉੱਤਰ ਭਾਰਤ ਦੇ ਵਿੱਚ, ਪੰਜਾਬ ਦੇ Kharar ਦੇ ਵਿੱਚ ਮਾਣ ਵਾਲੀ ਗੱਲ ਹੈ ਕਿ ਇਹ ਇੱਕ ਇਕਲੌਤਾ ਸਥਾਨ ਹੈ ਜਿੱਥੇ ਟ੍ਰੇਨ ਦਾ ਸੈੱਟ ਹੈ ਅਤੇ ਇੱਥੇ ਇੱਕ ਕੈਂਟੀਨ ਵੀ ਬਣਾਈ ਗਈ ਹੈ।
ਅਕਸਰ ਰੇਲ ਗੱਡੀ ਦੇ ਸੀਨ ਨੂੰ ਬਿਨਾਂ ਹਿਲਜੁਲ ਦੇ ਅਤੇ ਬਿਨਾਂ ਸ਼ੋਰ ਸ਼ਰਾਬੇ ਤੋਂ ਕਰਨ ਵਾਸਤੇ ਇਹ ਉਪਰਾਲੇ ਦਾ ਪ੍ਰਯੋਗ ਕੀਤਾ ਜਾਂਦਾ ਹੈ। ਇਸ ਦੇ ਅੰਦਰ ਟ੍ਰੇਨ ਦੇ ਵੱਖ-ਵੱਖ ਹਿੱਸਿਆਂ ਨੂੰ ਦਿਖਾਇਆ ਗਿਆ ਹੈ।
ਅਦਾਕਾਰੀ ਇੱਕ ਅਜਿਹੀ ਗਤੀਵਿਧੀ ਹੈ ਜਿਸ ਵਿੱਚ ਇੱਕ ਕਹਾਣੀ ਨੂੰ ਇੱਕ ਅਦਾਕਾਰ ਦੁਆਰਾ ਉਸਦੇ ਅਭਿਨੈ ਦੁਆਰਾ ਦੱਸਿਆ ਜਾਂਦਾ ਹੈ, ਜੋ ਇੱਕ ਪਾਤਰ ਨੂੰ ਅਪਣਾਉਂਦਾ ਹੈ। H L V film ਨਗਰ ਦੇ ਵਿੱਚ ਜਿੰਨੇ ਵੀ ਕਾਰੀਗਰਾਂ ਨੇ ਸੈੱਟ ਬਣਾਏ ਨੇ, ਉਹ ਸਭ ਭਾਰਤੀ ਸਨ, ਜੋ ਕਿ ਵਿਦੇਸ਼ੀ ਵਾਸਤੂਕਲਾ ਨੂੰ ਬਹੁਤ ਨਿਪੁੰਨਤਾ ਦੇ ਨਾਲ ਸਮਝ ਪਾਏ। ਅਦਾਕਾਰੀ ਇੱਕ ਅਜਿਹੀ ਗਤੀਵਿਧੀ ਹੈ ਜਿਸ ਵਿੱਚ ਇੱਕ ਕਹਾਣੀ ਨੂੰ ਇੱਕ ਅਦਾਕਾਰ ਦੁਆਰਾ ਉਸਦੇ ਅਭਿਨੈ ਦੁਆਰਾ ਦੱਸਿਆ ਜਾਂਦਾ ਹੈ, ਜੋ ਕਿ ਇੱਕ ਪਾਤਰ ਨੂੰ ਅਪਣਾਉਂਦਾ ਹੈ ਅਤੇ ਪਰਦੇ 'ਤੇ ਉਸ ਨੂੰ ਜੀਣ ਦੀ ਕੋਸ਼ਿਸ਼ ਕਰਦਾ ਹੈ।
ਸਹੀ ਸ਼ਬਦਾਂ ਦੇ ਗਣਨ ਮੰਨਣ ਦੇ ਨਾਲ ਬਹੁਤ ਜ਼ਰੂਰੀ ਹੁੰਦਾ ਹੈ ਇੱਕ ਵਿਸ਼ੇਸ਼ ਸਥਾਨ ਦਾ ਹੋਣਾ, ਜੋ ਕਿ ਜਿਸ ਤਰ੍ਹਾਂ ਦਾ ਸੀਨ ਅਸੀਂ ਚਾਹੁੰਦੇ ਹਾਂ ਕਿ ਪਰਦੇ 'ਤੇ ਉਤਰੇ, ਉਸ ਦੀ ਸ਼ੈਲੀ ਨੂੰ ਹੋਰ ਵੀ ਜ਼ਿਆਦਾ ਸਜੀਵੀ ਰੂਪ ਦੇ ਸਕੇ। ਜਿੱਥੇ ਅਸੀਂ ਹੁਣ ਆਏ ਹਾਂ, ਜਦੋਂ ਸੀਨ ਦੇ ਵਿੱਚ ਲੋੜ ਪੈਂਦੀ ਹੈ ਇੱਕ ਐਸੇ ਸਥਾਨ ਦੀ ਜਿੱਥੇ ਸ਼ੂਟਿੰਗ ਹੋ ਰਹੀ ਹੋਵੇ ਕਿਤੇ ਏਅਰਕ੍ਰਾਫਟ ਦੇ ਅੰਦਰ, ਤਾਂ ਇਸ ਸਥਾਨ ਦੀ ਵਰਤੋਂ ਕੀਤੀ ਜਾਂਦੀ ਹੈ। ਹੋਰ ਵੀ ਜ਼ਿਆਦਾ ਅਸਲ ਰੂਪ ਦਿੰਦੀਆਂ ਨੇ ਇਹ ਖਿੜਕੀਆਂ, ਜੋ ਕਿ ਬੰਦ ਵੀ ਹੋ ਜਾਂਦੀਆਂ ਨੇ ਤੇ ਖੁੱਲਦੀਆਂ ਵੀ ਨੇ ਤੇ ਬਾਹਰ ਦਾ ਦ੍ਰਿਸ਼ ਵੀ ਪੇਸ਼ ਕਰਦੀਆਂ ਨੇ। ਅੱਗੇ ਚੱਲੀਏ ਦਰਸ਼ਕੋ।
ਫਿਲਮਾਂ ਦਾ, ਸੀਨਸ ਦਾ ਇਤਿਹਾਸ ਮਾਸ ਮੀਡੀਆ ਦਾ ਇੱਕ ਪ੍ਰਸਿੱਧ ਰੂਪ ਹੈ, ਜੋ ਕਿ ਅੱਜ ਦੇ ਦੌਰ ਦੇ ਵਿੱਚ ਟੈਕਨੋਲੋਜੀ ਰਾਹੀਂ ਘਰ ਘਰ ਤੱਕ ਪਹੁੰਚ ਰਿਹਾ ਹੈ।
ਲਾਈਟਸ, ਕੈਮਰਾ, ਐਕਸ਼ਨ ਤੇ ਰੋਲਿੰਗ, ਅੱਜ ਅਸੀਂ ਇਹਨਾਂ ਸਾਰੀ ਚੀਜ਼ਾਂ ਬਾਰੇ ਜਾਣਿਆ। ਅਸੀਂ ਉਹ ਜਗ੍ਹਾ ਵੀ ਦੇਖੀਆਂ ਜਿੱਥੇ ਸੀਨ ਬਣਾਏ ਜਾਂਦੇ ਨੇ। ਅਸੀਂ ਵੱਖ-ਵੱਖ ਤਰ੍ਹਾਂ ਦੀ ਵਾਸਤੂ ਸ਼ੈਲੀ ਵੀ ਸਮਝੀ ਜੋ ਕਿ ਵਿਦੇਸ਼ਾਂ ਵਿੱਚ ਨਜ਼ਰ ਆਉਂਦੀ ਹੈ, ਲੇਕਿਨ ਪੰਜਾਬ ਦੇ Kharar ਦੇ ਵਿੱਚ ਸਾਨੂੰ ਵੇਖਣ ਨੂੰ ਮਿਲੀ H L V ਫਿਲਮ ਨਗਰ ਦੇ ਵਿੱਚ। ਅਸੀਂ ਉਮੀਦ ਕਰਦੇ ਹਾਂ ਸਾਡੇ ਸਾਰੇ ਪਿਆਰੇ ਦਰਸ਼ਕਾਂ ਨੂੰ ਅੱਜ ਦਾ ਪ੍ਰੋਗਰਾਮ ਬਹੁਤ ਪਸੰਦ ਆਇਆ ਹੋਵੇਗਾ। ਦਰਸ਼ਕੋ, ਅਗਲੀ ਵਾਰੀ ਫੇਰ ਮੁਲਾਕਾਤ ਹੋਏਗੀ ਇਸੇ ਪ੍ਰੋਗਰਾਮ ਤੇ ਗੱਲ ਸੋਹਣੇ ਪੰਜਾਬ ਦੀ ਤੇ। ਤਦ ਤੱਕ ਲਈ DDPunjabi ਦੇ ਨਾਲ ਬਣੇ ਰਹਿਣਾ ਹੈ ਤੇ ਵੇਖਦੇ ਰਹਿਣਾ ਹੈ ਇਹ ਪ੍ਰੋਗਰਾਮ ਜਿਸ ਦਾ ਨਾਮ ਹੈ ਗੱਲ ਸੋਹਣੇ ਪੰਜਾਬ ਦੀ। ਅਗਲੀ ਵਾਰ ਵੀ ਮੈਨੂੰ ਜੈਸਮੀਨ ਰਿਆਤ ਨੂੰ ਤੇ ਸਾਰੀ DDPunjabi ਦੀ ਟੀਮ ਨੂੰ ਆਪ ਜੀ ਦਾ ਇੰਤਜ਼ਾਰ ਰਹੇਗਾ।